ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Punjabi Woman Life ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਵਾਂਗੀ ਆਪਣੀ ਇਹ ਨਿਊ moveable kitchen, ਜਾਣੀ ਕਿ ਤੁਸੀਂ ਇਹਨੂੰ ਚਲਦੀ ਫਿਰਦੀ ਰਸੋਈ ਵੀ ਕਹਿ ਸਕਦੇ ਹੋ। ਚਲਦੀ ਫਿਰਦੀ ਇਸ ਲਈ ਹੈ ਕਿਉਂਕਿ ਇਹਦੇ ਨੀਚੇ ਛੋਟੇ-ਛੋਟੇ ਟਾਇਰ ਲੱਗੇ ਹੋਏ ਹਨ, ਉਹਨਾਂ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਕਿਤੇ ਵੀ ਇੱਧਰ ਉੱਧਰ ਲਿਜਾ ਸਕਦੇ ਹਾਂ। ਜਿਵੇਂ ਕਿ ਗਰਮੀਆਂ ਦੇ ਵਿੱਚ ਆਪਾਂ ਨੇ ਬਾਹਰ ਵਿਹੜੇ ਦੇ ਵਿੱਚ ਹਵਾ ਹਾਰੇ ਜਿਹੜਾ ਹੈਗਾ ਖਾਣਾ ਬਣਾਉਣਾ ਹੋਵੇ ਤਾਂ ਆਪਾਂ ਇਹਨੂੰ ਬਾਹਰ ਲੈ ਜਾ ਸਕਦੇ ਹਾਂ। ਸਰਦੀਆਂ ਦੇ ਵਿੱਚ ਵੀ ਆਪਾਂ ਧੁੱਪ ਦੇ ਵਿੱਚ ਇਹਦੇ ਉੱਪਰ ਖਾਣਾ ਬਣਾ ਸਕਦੇ ਹਾਂ ਤੇ ਆਪਣੀ ਫੈਮਿਲੀ ਨੂੰ ਕੋਲ ਬਿਠਾ ਕੇ ਗਰਮ-ਗਰਮ ਖਾਣਾ ਪਰੋਸ ਸਕਦੇ ਹਾਂ ਤੇ ਉਹ ਵੀ ਧੁੱਪ ਦੇ ਵਿੱਚ ਖਾਣਾ ਖਾਣ ਦਾ ਇੰਜੋਏ ਕਰ ਸਕਦੇ ਹਨ ਤੇ ਆਪਾਂ ਵੀ ਧੁੱਪ ਦੇ ਵਿੱਚ ਆਰਾਮ ਨਾਲ, ਅੰਦਰ ਠੰਡ ਹੁੰਦੀ ਹੈ ਜਿਵੇਂ ਕਿ ਕਿਚਨ ਦੇ ਵਿੱਚ, ਧੁੱਪ ਦੇ ਵਿੱਚ ਖਾਣਾ ਤਿਆਰ ਕਰ ਸਕਦੇ ਹਾਂ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਮੇਰੀ ਇਹ ਕਿਚਨ ਹੈਗੀ ਹੈ ਜਿਹੜੀ, ਇਹ ਕਿੰਨੇ ਦੀ ਬਣੀ ਹੈ ਤੇ ਮੈਂ ਕਿੱਥੋਂ ਬਣਵਾਈ ਹੈ, ਇਹਦੀ ਲੰਬਾਈ, ਚੌੜਾਈ ਤੇ ਉਚਾਈ ਕਿੰਨੀ ਹੈ। ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੀ। ਤੇ ਮੈਂ ਇਹਦੇ ਵਿੱਚ ਇਹ ਸਿੰਕ ਵੀ ਲਗਵਾਇਆ ਹੈ। ਮੈਨੂੰ ਸਿੰਕ ਦੇ ਨਾਲ ਇਹ ਕਾਫੀ ਜ਼ਿਆਦਾ ਵਧੀਆ ਲੱਗ ਰਹੀ ਸੀ, ਇਸ ਲਈ ਮੈਂ ਇਹਦੇ ਵਿੱਚ ਸਿੰਕ ਲਗਵਾਇਆ ਹੈ। ਤੁਸੀਂ ਚਾਹੋ ਤਾਂ ਇਹਨੂੰ ਬਿਨਾਂ ਸਿੰਕ ਤੋਂ ਬਣਵਾ ਸਕਦੇ ਹੋ। ਤੇ ਇਹਦੀ ਲੰਬਾਈ ਹੈਗੀ ਹੈ ਇਹ ਕਾਫੀ ਹੈ, ਸਿੰਕ ਦੇ ਕਾਰਨ ਇਹਦੀ ਲੰਬਾਈ ਥੋੜੀ ਹੋਰ ਵੱਧ ਗਈ ਹੈ। ਤੇ ਜੇ ਤੁਸੀਂ ਇਹਨੂੰ ਛੋਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਛੋਟੀ ਬਣਵਾ ਸਕਦੇ ਹੋ। ਛੋਟੀ ਬਣਾਉਣ ਦੇ ਨਾਲ ਉਹਦਾ ਰੇਟ ਵੀ ਘੱਟ ਹੋਏਗਾ। ਤੇ ਮੈਨੂੰ ਥੋੜੀ ਜਿਹੀ ਸਪੇਸ ਦੀ ਜ਼ਰੂਰਤ ਸੀ, ਜਿਵੇਂ ਕਿ ਇਹਦੇ ਦਰਾਜ ਹਨ, ਇਹਨਾਂ ਦੀ ਮੈਨੂੰ ਜ਼ਰੂਰਤ ਸੀ, ਇਸ ਲਈ ਮੈਂ ਇਹ ਥੋੜੀ ਵੱਡੀ ਬਣਵਾਈ ਹੈ। ਤੇ ਇਹਨੂੰ ਮੈਂ ਇੱਕ ਕਲਰ ਦਾ ਹੀ ਸਨਮੈਕਾ ਲਗਵਾਉਣ ਦੇ ਲਈ ਕਿਹਾ ਸੀ ਉਹਨਾਂ ਨੂੰ, ਤੇ ਪਰ ਉਹਨਾਂ ਨੂੰ ਥੋੜੀ ਮਿਸ ਅੰਡਰਸਟੈਂਡਿੰਗ ਹੋ ਗਈ, ਉਹਨਾਂ ਨੇ ਦੋ ਕਲਰ ਲਗਾ ਦਿੱਤੇ ਹਨ, ਵਿੱਚ ਵਾਈਟ ਲਗਾ ਦਿੱਤਾ ਹੈ। ਇਹਨਾਂ ਨੂੰ ਮੈਂ ਲੋਕਲ ਹੀ ਸ਼ਹਿਰ ਤੋਂ ਬਣਵਾਇਆ ਹੈ। ਇਹ ਦੇਖੋ, ਇਸ ਜਗ੍ਹਾ ਤੇ ਆਪਾਂ ਪੱਥਰ ਵੀ ਲਗਵਾ ਸਕਦੇ ਹਾਂ, ਜਿਵੇਂ ਕਿ ਆਪਾਂ ਇਹਨੂੰ ਕਿਚਨ ਕਹਿੰਦੇ ਹਾਂ, ਪਰ ਮੈਂ ਇੱਥੇ ਸਨਮੈਕਾ ਹੀ ਲਗਵਾਇਆ ਹੈ ਕਿਉਂਕਿ ਮੈਂ ਇਹਨੂੰ 2-3 ਸਾਲ ਤੱਕ ਤਾਂ ਮੈਂ ਐਜ਼ ਆ ਕਿਚਨ ਯੂਜ਼ ਕਰਾਂਗੀ, ਉਸ ਤੋਂ ਬਾਅਦ ਮੈਂ ਇਹਨੂੰ ਕਿਸੇ ਹੋਰ ਪਰਪਸ ਦੇ ਲਈ ਯੂਜ਼ ਕਰਨਾ ਹੈ, ਇਸ ਲਈ ਮੈਂ ਇਹਦੇ ਉੱਪਰ ਪੱਥਰ ਨਹੀਂ ਲਗਵਾਇਆ, ਸਨਮੈਕਾ ਹੀ ਲਗਵਾਇਆ ਹੈ। ਤੇ ਜੋ ਆਪਣੇ ਫਰਨੀਚਰ ਬਣਾਉਂਦੇ ਹਨ ਉਹਨਾਂ ਕੋਲੋਂ ਹੀ ਮੈਂ ਇਹ ਬਣਵਾਈ ਹੈ। ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਛੋਟੀ ਜਾਂ ਵੱਡੀ ਬਣਵਾ ਸਕਦੇ ਹੋ। ਕਿ ਸਿੰਕ ਤੁਸੀਂ ਨਹੀਂ ਚਾਹੁੰਦੇ ਤਾਂ ਨਾ ਲਗਵਾਇਓ। ਸਿੰਕ ਹੈਗਾ ਇਹ ਜਿਹੜਾ, ਇਹ ਮੈਨੂੰ ਸੋਹਣਾ ਲੱਗਿਆ ਸੀ, ਇਸ ਲਈ ਇਹਦੇ ਵਿੱਚ ਮੈਂ ਅਟੈਚ ਕਰਵਾ ਲਿਆ ਹੈ, ਨਹੀਂ ਕੋਈ ਜ਼ਰੂਰਤ ਵੀ ਨਹੀਂ ਹੈ।
ਤੇ ਹੁਣ ਮੈਂ ਤੁਹਾਨੂੰ ਇਹਦੇ ਸਾਰੇ ਦਰਾਜ਼ ਵੀ ਦਿਖਾਵਾਂਗੀ, ਸਾਰੇ ਖੋਲ ਕੇ ਦਿਖਾਵਾਂਗੀ। ਤੇ ਬਾਕੀ ਮੈਂ ਇਹਦੀ ਜਿਹੜੀ ਹੈਗੀ ਆ ਲੰਬਾਈ ਚੌੜਾਈ ਉਹ ਦੱਸ ਦਿੰਦੀ ਹਾਂ। ਜਿਵੇਂ ਕਿ ਇਹਦੀ ਲੰਬਾਈ ਹੈਗੀ ਆ, ਇਹ 5.5 ਫੁੱਟ ਹੈਗੀ ਆ। ਕਿਚਨ, ਸੌਰੀ, ਸਿੰਕ ਦੇ ਕਾਰਨ ਇਹਦੀ ਲੰਬਾਈ ਵੱਧ ਗਈ ਹੈ ਤੇ ਇਹਦੀ ਚੌੜਾਈ ਹੈਗੀ ਆ ਜਿਹੜੀ ਉਹ 2 ਫੁੱਟ ਹੈ। ਉਚਾਈ ਇਹਦੀ 31 ਇੰਚ ਹੈ, ਲਗਭਗ ਤੁਸੀਂ ਕਹਿ ਸਕਦੇ ਹੋ ਕਿ 2.5 ਫੁੱਟ। ਤੇ ਇਹ ਤੁਸੀਂ ਹੁਣ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਇਹਦੀ ਜਿਹੜੀ ਹੈਗੀ ਆ ਲੰਬਾਈ ਚੌੜਾਈ ਰੱਖ ਸਕਦੇ ਹੋ। ਤੇ ਇਹਦੇ ਵਿੱਚ ਵੀ ਜਿਹੜੇ ਖਾਨੇ ਹਨ, ਉਹਨਾਂ ਦੇ ਵਿੱਚ ਵੀ ਸਨਮੈਕਾ ਹੀ ਲੱਗਿਆ ਹੋਇਆ ਹੈ। ਇਹ ਜਿਹੜਾ ਸਿੰਕ ਹੈ, ਇਹਦਾ ਜਿਹੜਾ ਪਾਈਪ ਦਾ ਹੋਲ ਹੈ, ਉਹ ਮੈਂ ਅਜੇ ਨਹੀਂ ਕਰਵਾਇਆ ਹੈਗਾ ਇਹਦੇ ਵਿੱਚ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਮੈਂ ਇਹਨੂੰ 2-3 ਸਾਲ ਤੱਕ ਤਾਂ ਐਜ਼ ਅ ਕਿਚਨ ਯੂਜ਼ ਕਰਨਾ, ਉਸ ਤੋਂ ਬਾਅਦ ਮੈਂ ਇਹਨੂੰ ਕਿਤੇ ਹੋਰ ਯੂਜ਼ ਕਰਨਾ ਹੈ। ਇਸ ਲਈ ਮੈਂ ਇਹਦੇ ਵਿੱਚ ਉਹ ਸਿੰਕ ਦੇ ਪਾਈਪ ਵਾਲਾ ਹੋਲ ਨਹੀਂ ਕਰਵਾਇਆ। ਤੇ ਇਹ ਜਿਹੜਾ ਹੈਗਾ ਸਿੰਕ ਹੈਗਾ, ਉਹਦੇ ਨੀਚੇ ਇਹ ਵਾਲਾ ਖਾਨਾ ਹੈ, ਇਹਦੇ ਵਿੱਚ ਇੱਕ ਸ਼ੈਲਫ ਪਾਈ ਹੈਗੀ ਹੈ ਇਹਨਾਂ ਨੇ। ਤੇ ਇਹ ਦੇਖੋ, ਇਸ ਜਗ੍ਹਾ ਤੇ ਇਹਦਾ ਹੋਲ ਹੋਣਾ ਸੀ, ਉਹ ਨਹੀਂ ਕਰਵਾਇਆ ਕਿਉਂਕਿ ਇਹਦੇ ਲਈ ਫਿਰ ਟੂਟੀ ਵੀ ਲਗਾਉਣੀ ਹੋਏਗੀ ਤੇ ਉਹ ਅਜੇ ਮੈਨੂੰ ਨਹੀਂ ਪਤਾ ਹੈਗਾ ਕਿ ਮੈਂ ਫਿਕਸ ਕਿਸ ਜਗ੍ਹਾ ਤੇ ਇਹਨੂੰ ਰੱਖਾਂਗੀ, ਇਸ ਲਈ ਇਹ ਬਾਅਦ ਦੇ ਵਿੱਚ ਹੋ ਜਾਏਗਾ। ਇਹ ਇੱਕ ਖਾਨਾ ਤਾਂ ਇਹ ਸੀ ਤੇ ਦੋ ਇਹ ਹਨ। ਇਹ ਕਾਫੀ ਡੀਪ ਹਨ, ਇਹ ਖਾਨੇ ਡੂੰਘੇ ਹਨ ਤੇ ਵੱਡੇ ਹਨ। ਇਹਨਾਂ ਦੇ ਵਿੱਚ ਵੀ ਇਹ ਸਨਮੈਕਾ ਹੀ ਲੱਗਿਆ ਹੋਇਆ ਹੈ। ਤੁਸੀਂ ਚਾਹੋ ਤਾਂ ਇਹਨਾਂ ਦੇ ਵਿੱਚ ਪੇਂਟ ਵੀ ਕਰਵਾ ਸਕਦੇ ਹੋ। ਤੇ ਇਹ ਦੋਨੋਂ ਦੋ ਖਾਨੇ ਹਨ, ਇਹ ਮੈਂ ਆਪਣੇ ਮਰਜ਼ੀ ਦੇ ਅਨੁਸਾਰ ਹੀ ਇਸ ਤਰੀਕੇ ਦੇ ਨਾਲ ਕਰਵਾਏ ਹਨ। ਤੁਸੀਂ ਆਪਣੀ ਲੋੜ ਦੇ ਹਿਸਾਬ ਦੇ ਨਾਲ ਕਰਵਾ ਸਕਦੇ ਹੋ। ਦੋਨੋਂ ਖਾਨੇ ਵੱਡੇ ਵੱਡੇ ਹਨ ਤੇ ਇਹਦੇ ਨਾਲ ਵਾਲੇ ਹਨ ਜਿਹੜੇ ਉਹ ਤਿੰਨ ਨੇ। ਇਹ ਦੇਖੋ, ਇਹ ਤਿੰਨ ਹੋਣ ਦੇ ਕਾਰਨ ਇਹ ਥੋੜੇ ਜਿਹੇ ਉਸ ਤੋਂ ਛੋਟੇ ਹਨ। ਇਹਨਾਂ ਦੇ ਵਿੱਚ ਕਾਫੀ ਸਾਰਾ ਸਮਾਨ ਆ ਸਕਦਾ ਹੈ। ਅਜੇ ਮੈਂ ਇਹਨਾਂ ਦੇ ਵਿੱਚ ਕੋਈ ਵੀ ਚੀਜ਼ ਨਹੀਂ ਰੱਖੀ ਹੈ। ਤੇ ਇਹ ਦੇਖੋ, ਇਹ ਤਿੰਨ ਹਨ ਤੇ ਇਹ ਵਾਲੇ ਦੋ ਹਨ। ਤੇ ਇਹਦੇ ਨਾਲ ਹੀ ਹੁਣ ਆਪਣੇ ਕੋਲ ਜਿਹੜਾ ਇਹ ਵਾਲਾ ਖਾਨਾ ਹੈਗਾ, ਇਹਦੇ ਵਿੱਚ ਇਹ ਹੈਗਾ ਸਿਲੰਡਰ ਰੱਖਣ ਦੇ ਲਈ। ਇਹ ਸਿਲੰਡਰ ਦੇ ਪਾਈਪ ਦੇ ਲਈ ਵੀ ਮੈਂ ਇਹਦੇ ਵਿੱਚ ਕੋਈ ਹੋਲ ਨਹੀਂ ਕਰਵਾਇਆ ਹੈ। ਤੇ ਫਿਰ ਉਹੀ ਵਜ੍ਹਾ ਕਾਰਨ ਮੈਂ ਇਹਦੇ ਵਿੱਚ ਹੋਲ ਨਹੀਂ ਕਰਵਾਇਆ। ਵੈਸੇ ਵੀ ਮੈਂ ਇਹਦੇ ਉੱਪਰ ਸਿਲੰਡਰ ਨਹੀਂ ਰੱਖਣਾ, ਗੈਸ ਚੁੱਲ੍ਹਾ ਨਹੀਂ ਰੱਖਣਾ ਹੈਗਾ। ਇਹਦੇ ਉੱਪਰ ਮੈਂ ਇਸ ਜਗ੍ਹਾ ਤੇ ਰੱਖਾਂਗੀ ਇੰਡਕਸ਼ਨ। ਇੱਥੇ ਇੰਡਕਸ਼ਨ ਰੱਖਿਆ ਜਾਏਗਾ ਤੇ ਇਹ ਸਪੇਸ ਬਚੀ ਹੈਗੀ ਹੈ ਜਿਹੜੀ ਇੱਥੇ ਆਪਾਂ ਨੇ ਕੰਮ ਕਰਨ ਦੇ ਲਈ ਹੈ। ਤੇ ਇਹ ਹੋ ਗਿਆ ਸਿੰਕ।
ਤੇ ਇਹਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਇਹ 16,000 ਦੇ ਵਿੱਚ ਬਣੀ ਹੈਗੀ ਆ। 5.5 ਬਾਏ 2 ਹੈਗੀ ਆ, ਇਹ 16,000 ਦੇ ਵਿੱਚ ਬਣੀ ਹੈ। ਜੋ ਸਿੰਕ ਹੈ, ਇਹ ਅਲੱਗ ਤੋਂ 800 ਦਾ ਅਸੀਂ ਲੈ ਕੇ ਦਿੱਤਾ ਸੀ ਉਹਨਾਂ ਨੂੰ ਇਹਦੇ ਵਿੱਚ ਲਗਾਉਣ ਦੇ ਲਈ। ਜੇ ਤੁਸੀਂ ਪੱਥਰ ਲਗਾ ਰਹੇ ਹੋ ਤਾਂ ਇਸ ਦੀ ਜਿਹੜੀ ਪ੍ਰਾਈਸ ਆ, ਉਹ ਹੋਰ ਵੱਧ ਜਾਏਗੀ। ਇਸ ਲਈ ਮੈਂ ਇਹਦੇ ਵਿੱਚ, ਮੈਂ ਤੁਹਾਨੂੰ ਦੱਸ ਦਿੱਤਾ ਮੈਂ ਕਿਉਂ ਨਹੀਂ ਇਹਦੇ ਵਿੱਚ ਪੱਥਰ ਲਗਵਾਇਆ। ਤੇ ਹੁਣ ਮੇਰੀਆਂ ਰੈਸਪੀ ਵੀਡੀਓਜ਼ ਨੇ ਜਿਹੜੀਆਂ, ਉਹ ਵੀ ਤੁਹਾਨੂੰ ਕਾਫੀ ਜ਼ਿਆਦਾਤਰ ਇੱਥੇ ਹੀ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਇਸ ਦੇ ਬਾਰੇ ਵਿੱਚ ਕੁਝ ਹੋਰ ਪੁੱਛਣਾ ਚਾਹੁੰਦੇ ਹੋ, ਜੋ ਮੈਂ ਭੁੱਲ ਗਈ ਹੋਵਾਂ, ਤਾਂ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਤੁਸੀਂ ਮੈਨੂੰ ਇਹ ਵੀ ਦੱਸ ਸਕਦੇ ਹੋ ਕਿ ਤੁਹਾਨੂੰ ਇਹ ਕਿਚਨ ਕਿਸ ਤਰੀਕੇ ਦੀ ਲੱਗੀ ਹੈ, ਵਧੀਆ ਲੱਗੀ ਜਾਂ ਨਹੀਂ, <laughs> ਜ਼ਰੂਰ ਦੱਸਣਾ। ਤੇ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਤੁਸੀਂ ਪਲੀਜ਼ ਇਹਨੂੰ ਸ਼ੇਅਰ ਵੀ ਕਰ ਦੇਣਾ, ਹੋ ਸਕਦਾ ਹੈ ਕਿਸੇ ਹੋਰ ਨੂੰ ਵੀ ਇਸ ਦੀ ਜ਼ਰੂਰਤ ਹੋਵੇ। ਤੇ ਜਿਵੇਂ ਕਈ ਵਾਰ ਕਿਸੇ ਕੋਲ ਮਾਡੂਲਰ ਕਿਚਨ ਨਹੀਂ ਹੁੰਦੀ ਹੈਗੀ, ਉਹਨਾਂ ਦੇ ਵੀ ਇਹ ਕਾਫੀ ਕੰਮ ਆਉਣ ਵਾਲੀ ਚੀਜ਼ ਹੈ, ਕਿਉਂਕਿ ਇਹਦੇ ਵਿੱਚ ਜੋ ਜਿੰਨੇ ਵੀ ਜਿਹੜੇ ਇਹ ਡਰਾਅਰ ਬਣੇ ਹਨ, ਇਹਨਾਂ ਦੇ ਵਿੱਚ ਆਪਾਂ ਆਪਣਾ ਕਿਚਨ ਦਾ ਕਾਫੀ ਸਮਾਨ ਰੱਖ ਸਕਦੇ ਹਾਂ ਤੇ ਮਾਡੂਲਰ ਕਿਚਨ ਦਾ ਸ਼ੌਕ ਵੀ ਥੋੜਾ ਜਿਹਾ ਪੂਰਾ ਹੋ ਸਕਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।